ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਅੱਜ ਤੁਸੀਂ ਇੱਥੇ ਗਵਰਨਰ ਹਾਊਸ ਦੇ ਬਾਹਰ, ਮੈਂ ਗਵਰਨਰ ਸਾਹਿਬ ਨੂੰ ਮਿਲ ਕੇ ਆਇਆ, ਤੁਸੀਂ ਸਾਰਾ ਕਵਰੇਜ ਕਰਨ ਵਾਸਤੇ ਇੱਥੇ ਆਏ ਹੋ। ਮੈਂ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦਾ। ਤੇ ਇਸ ਤਰ੍ਹਾਂ ਹੈ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਤਹਿਤ ਵਿਦਿਆਰਥੀਆਂ ਨੇ ਜਿਹੜਾ ਉਹ ਕਾਲਜਾਂ ਸਕੂਲਾਂ ਦੇ ਵਿੱਚ ਐਡਮਿਸ਼ਨ ਲੈਣਾ ਹੁੰਦਾ ਔਰ ਪੇਪਰ ਦੇਣੇ ਹੁੰਦੇ। ਪਿਛਲੀ ਸਮੇਂ ਤੋਂ, ਕਾਫੀ ਦਿਨਾਂ ਤੋਂ ਜਲੰਧਰ ਔਰ ਪੰਜਾਬ ਦੇ ਅੰਦਰ ਜਿਹੜੇ ਦਲਿਤ ਵਿਦਿਆਰਥੀ ਨੇ, ਉਹਨਾਂ ਨੂੰ ਐਗਜ਼ਾਮ ਦੇ ਅੰਦਰ ਨਹੀਂ ਬੈਠਣ ਦਿੱਤਾ ਜਾ ਰਿਹਾ। ਔਰ ਪਿਛਲੀ ਛੱਬੀ ਤਰੀਕ ਨੂੰ ਜਲੰਧਰ ਦੇ ਅੰਦਰ ਵੱਖ-ਵੱਖ ਕਾਲਜਾਂ ਦੇ ਅੰਦਰ ਜਿਹੜਾ ਹੈ ਉਹ ਦਲਿਤ ਵਿਦਿਆਰਥੀਆਂ ਨੂੰ ਰੋਲ ਨੰਬਰ ਨਹੀਂ ਜਾਰੀ ਕੀਤੇ ਗਏ, ਕਿਉਂਕਿ ਪੰਜਾਬ ਸਰਕਾਰ ਵੱਲੋਂ ਲੋੜੀਂਦਾ ਪੈਸਾ ਜਿਹੜਾ ਆ ਉਹ ਕਾਲਜਸ ਨੂੰ ਨਹੀਂ ਭੇਜਿਆ ਗਿਆ ਔਰ ਵਿਦਿਆਰਥੀਆਂ ਨੂੰ ਐਗਜ਼ਾਮ ਤੋਂ ਵਾਂਝੇ ਰੱਖਿਆ ਗਿਆ। ਔਰ ਛੱਬੀ ਤਰੀਕ ਨੂੰ ਜਲੰਧਰ ਜ਼ਿਲ੍ਹੇ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਬਹੁਤ ਸਾਰੇ ਦਲਿਤ ਵਿਦਿਆਰਥੀ ਜਿਹੜੇ ਆ ਉਹ ਐਗਜ਼ਾਮ ਦੇਣ ਤੋਂ ਰਹਿ ਗਏ। ਉਹ ਵਿਦਿਆਰਥੀ ਅੱਜ ਮੇਰੇ ਨਾਲ ਵੀ ਆਏ ਹੋਏ ਨੇ। ਔਰ ਜਿਸ ਵੇਲੇ ਛੱਬੀ ਤਰੀਕ ਨੂੰ ਇਸ ਗੱਲ ਦਾ ਵਿਰੋਧ ਕੀਤਾ ਗਿਆ ਤਾਂ ਪੁਲਿਸ ਕਮਿਸ਼ਨਰ ਜਲੰਧਰ ਨੇ ਰੋਸ ਪ੍ਰਦਰਸ਼ਨ ਕਰ ਰਹੇ ਵਿਦਿਆਰਥੀਆਂ ਦੇ ਉੱਤੇ ਲਾਠੀਚਾਰਜ ਕੀਤਾ ਔਰ ਵਿਦਿਆਰਥੀਆਂ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਉਹ ਕੁੱਟਿਆ ਗਿਆ ਕਿ ਵਿਦਿਆਰਥੀਆਂ ਨੂੰ ਉਸ ਤੋਂ ਬਾਅਦ ਲਿਜਾ ਕੇ ਸਾਡੀਆਂ ਬੱਚੀਆਂ ਨੂੰ ਪੁਲਿਸ ਥਾਣੇ ਦੇ ਅੰਦਰ ਜਿਹੜਾ ਉਹ ਬੰਦ ਕਰ ਦਿੱਤਾ ਗਿਆ। ਮੈਨੂੰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਜਿਹੜੇ ਦਲਿਤ ਵਿਦਿਆਰਥੀਆਂ ਨੇ ਸਾਡੇ ਸਮਾਜ ਦੀ ਤਕਦੀਰ ਬਣਨਾ ਹੈ, ਉਹਨਾਂ ਵਿਦਿਆਰਥੀਆਂ ਦੇ ਉੱਤੇ ਜਲੰਧਰ ਦਾ ਪੁਲਿਸ ਕਮਿਸ਼ਨਰ ਜਿਹੜਾ ਹੈ ਉਹ ਲਾਠੀਆਂ ਚਲਾ ਰਿਹਾ, ਉਹਨਾਂ ਵਿਦਿਆਰਥੀਆਂ ਦੀ ਕੁੱਟਮਾਰ ਕਰਵਾ ਰਿਹਾ ਔਰ ਦਲਿਤ ਬੱਚੀਆਂ ਨੂੰ ਔਰ ਵਿਦਿਆਰਥੀਆਂ ਨੂੰ ਜਿਹੜਾ ਉਹ ਥਾਣੇ ਦੇ ਅੰਦਰ ਬੰਦ ਕੀਤਾ ਗਿਆ, ਜਿਨ੍ਹਾਂ ਦੇ ਅੰਦਰ ਨਵਦੀਪ ਕਪੋਹਾ ਜੀ ਇਹ ਮੌਜੂਦ ਨੇ ਇੱਥੇ, ਐਮਏ ਪਾਸ ਨੇ, ਸਟੂਡੈਂਟਾਂ ਦੇ ਲਈ ਸੰਘਰਸ਼ ਕਰਦੇ ਨੇ ਸਟੂਡੈਂਟ ਸੰਘਰਸ਼ ਮੋਰਚੇ ਦੇ ਤਹਿਤ। ਔਰ ਮੈਨੂੰ ਮੌਕੇ ਤੇ ਜਾਣ ਦਾ ਮੌਕਾ ਮਿਲਿਆ, ਮੈਂ ਖੁਦ ਮੌਕੇ ਦੇ ਉੱਤੇ ਜਾ ਕੇ ਉਹਨਾਂ ਦਲਿਤ ਵਿਦਿਆਰਥੀਆਂ ਨੂੰ, ਉਹਨਾਂ ਬੱਚਿਆਂ ਨੂੰ ਹਵਾਲਾਤ ਦੇ ਵਿੱਚੋਂ ਛਡਾਇਆ। ਔਰ ਜਿਸ ਤਰੀਕੇ ਦਾ ਤਸ਼ੱਦਦ ਪੁਲਿਸ ਕਮਿਸ਼ਨਰ ਜਲੰਧਰ ਦੁਆਰਾ ਜਿਹੜਾ ਔਰ ਐਸਐਚਓ ਬਾਰਾਂਦਰੀ ਥਾਣੇ ਔਰ ਏਐਸਆਈ ਦੇ ਰਾਹੀਂ ਰਵਿੰਦਰ ਕੁਮਾਰ ਐਸਐਚਓ ਦੇ ਰਾਹੀਂ ਵਿਦਿਆਰਥੀਆਂ ਦੇ ਉੱਤੇ ਔਰ ਬਲਵਿੰਦਰ ਕੁਮਾਰ ਜਿਹੜਾ ਏਐਸਆਈ ਵੱਲੋਂ ਵਿਦਿਆਰਥੀਆਂ ਨੂੰ ਕੁੱਟਿਆ ਗਿਆ, ਇਸ ਤਰੀਕੇ ਦੇ ਨਾ ਸਹਿਣਯੋਗ ਜੁਰਮ ਹੈ। ਇੱਕ ਪਾਸੇ ਵਿਦਿਆਰਥੀ ਐਗਜ਼ਾਮ ਤੋਂ ਵਾਂਝੇ ਹੋ ਗਏ ਔਰ ਦੂਸਰਾ ਜਿਹੜਾ ਵਿਦਿਆਰਥੀਆਂ ਨੂੰ ਲਾਠੀਆਂ ਪੈ ਰਹੀਆਂ ਨੇ ਔਰ ਦਲਿਤ ਵਿਦਿਆਰਥੀਆਂ ਵਿਦਿਆਰਥਣਾਂ ਨੂੰ ਜਿਹੜਾ ਉਹ ਥਾਣੇ ਦੇ ਵਿੱਚ ਬੰਦ ਕੀਤਾ ਜਾ ਰਿਹਾ। ਮੈਂ ਇਹਦੀ ਘੋਰ ਨਿੰਦਾ ਕਰਦਾ ਹੋਇਆ ਅੱਜ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲਿਆ। ਔਰ ਦੂਸਰਾ ਔਰ ਉਸ ਤੋਂ ਬਾਅਦ ਅਸੀਂ ਜ਼ਿੰਮੇਵਾਰ ਲੋਕ, ਦਲਿਤ ਆਗੂ ਲੋਕ, ਪੋਲੀਟੀਕਲ ਆਗੂ ਲੋਕ ਜਿਹੜੇ ਆ, ਉਹ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਣ ਵਾਸਤੇ ਗਏ ਔਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਵੀ ਸਾਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ। ਔਰ ਜਿਸ ਵੇਲੇ ਅਸੀਂ ਉੱਥੇ ਪ੍ਰੋਟੈਸਟ ਕੀਤਾ ਤਾਂ ਮੌਕੇ ਤੇ ਮੌਜੂਦ ਡੀਐਸਪੀ ਨਿਰਮਲ ਸਿੰਘ ਵੱਲੋਂ ਮੇਰੀ ਹਾਜ਼ਰੀ ਦੇ ਵਿੱਚ ਦਲਿਤ ਬੱਚਿਆਂ ਨੂੰ ਅਜਿਹੇ ਸ਼ਬਦ ਬੋਲੇ ਗਏ ਜਿਹੜੇ ਨਾ ਸੁਣਨ ਯੋਗ ਸੀ। ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਮੀਡੀਆ ਦਾ ਕਿ ਤੁਸੀਂ ਮੀਡੀਆ ਦੇ ਰਾਹੀਂ ਮੇਰੀ ਉਸ ਬਾਈਟ ਨੂੰ ਚਲਾਇਆ ਜਿਹਦੇ ਅੰਦਰ ਡੀਐਸਪੀ ਦਾ ਮੇਰੇ ਨਾਲ ਤਕਰਾਰ ਹੋਇਆ, ਕਿਉਂਕਿ ਮੈਨੂੰ ਅਜਿਹੇ ਤਾਂ ਬੋਲ ਬੋਲਣੇ ਪਏ ਕਿ ਜਦੋਂ ਸਾਡੀ ਦਲਿਤ ਬੱਚਿਆਂ ਨੂੰ ਕੋਈ ਅਪਮਾਨਜਨਕ ਸ਼ਬਦ ਬੋਲੇਗਾ ਤਾਂ ਉਹ ਫਿਰ ਸਹਿਣਯੋਗ ਜਿਹੜਾ ਉਹ ਨਹੀਂ ਹੋਏਗਾ। ਜਲੰਧਰ ਦੇ ਅੰਦਰ, ਪੰਜਾਬ ਦੇ ਅੰਦਰ ਦਲਿਤ ਵਿਦਿਆਰਥੀਆਂ ਦੀ, ਦਲਿਤ ਲੋਕਾਂ ਦੀ ਕੋਈ ਸੁਣਵਾਈ ਜਿਹੜੀ ਆ ਉਹ ਨਹੀਂ ਹੋ ਰਹੀ। ਇਸ ਤੋਂ ਬਾਅਦ ਪੁਲਿਸ ਕਮਿਸ਼ਨਰ ਜਲੰਧਰ ਨੇ ਔਰ ਡਿਪਟੀ ਕਮਿਸ਼ਨਰ ਜਲੰਧਰ ਨੇ ਇੱਕ ਮੀਟਿੰਗ ਦਾ ਪ੍ਰਬੰਧ ਕੀਤਾ ਔਰ ਕਿਹਾ ਕਿ ਅਸੀਂ ਇਸ ਮਸਲੇ ਨੂੰ ਜਿਹੜਾ ਹੱਲ ਕਰਾਂਗੇ। ਸਮਾਜ ਦੇ ਲੀਡਰ, ਸਮਾਜ ਦੇ ਲੋਕ, ਸਟੂਡੈਂਟ ਆਗੂ ਜਿਸ ਦਿਨ ਜਲੰਧਰ ਦੀ ਮੀਟਿੰਗ ਦੇ ਵਿੱਚ ਗਏ ਔਰ ਉੱਥੇ ਨਾ ਤਾਂ ਡਿਪਟੀ ਕਮਿਸ਼ਨਰ ਮੌਜੂਦ ਸੀ, ਨਾ ਪੁਲਿਸ ਕਮਿਸ਼ਨਰ ਮੌਜੂਦ ਸੀ। ਉੱਥੇ ਸੈਂਕੜੇ ਵਿਦਿਆਰਥੀ ਔਰ ਬਹੁਤ ਸਾਰੇ ਦਲਿਤ ਆਗੂ ਜਿਹੜੇ ਆ ਉਸ ਮੀਟਿੰਗ ਦੇ ਵਿੱਚ ਗਏ, ਲੇਕਿਨ ਸਾਨੂੰ ਫਿਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਨੂੰ ਉਸ ਮੀਟਿੰਗ ਦਾ ਬਾਈਕਾਟ ਕਰਕੇ ਬਾਹਰ ਆਉਣਾ ਪਿਆ, ਜਿਹਦੀ ਮੈਂ ਘੋਰ ਨਿੰਦਾ ਕਰਦਾ। ਇਹ ਸਾਰਾ ਮਾਮਲਾ ਮੈਂ ਅੱਜ ਪੰਜਾਬ ਦੇ ਗਵਰਨਰ ਸਾਹਿਬ ਦੇ ਧਿਆਨ ਵਿੱਚ ਲੈ ਕੇ ਆਇਆ ਹਾਂ ਔਰ ਮੈਂ ਚਾਹੁੰਦਾ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਸਾਡੀ ਗੱਲ ਜਿਹੜੀ ਹੈ ਉਹ ਲੋਕਾਂ ਤੱਕ ਜਾਵੇ। ਔਰ ਦੂਸਰਾ ਮਾਮਲਾ ਹੈ ਕਿ ਆਦਮਪੁਰ ਹਲਕੇ ਦੇ ਡੀਐਸਪੀ ਸੁਖਨਾਜ ਸਿੰਘ, ਜਦੋਂ ਕੋਈ ਵੀ ਦਲਿਤ ਆਗੂ, ਕੋਈ ਵੀ ਮੇਰੇ ਵਰਗਾ ਲੀਡਰ ਉਹਦੇ ਦਫ਼ਤਰ ਦੇ ਅੰਦਰ ਜਾਂਦਾ ਹੈ ਤਾਂ ਇਸ ਤਰੀਕੇ ਦੀ ਅਪਮਾਨਜਨਕ ਸ਼ਬਦ ਵਰਤੇ ਜਾਂਦੇ ਆ ਔਰ ਉਹਨਾਂ ਨੂੰ ਕਿਹਾ ਜਾਂਦਾ ਕਿ ਇਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢੋ, ਇਹਨਾਂ ਦੇ ਉੱਤੇ ਪਰਚਾ ਦਰਜ ਕਰੋ। ਮੈਂ ਪਿਛਲੇ ਦਿਨੀ ਇੱਕ ਮਾਮਲੇ ਨੂੰ ਲੈ ਕੇ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਹਾਜ਼ਰ ਹੋਇਆ। ਮੇਰੀ ਹਾਜ਼ਰੀ ਦੇ ਵਿੱਚ ਉਹਨਾਂ ਨਾਲ ਗਏ ਲੋਕਾਂ ਨੂੰ ਅਜਿਹੇ ਸ਼ਬਦ ਬੋਲੇ ਗਏ ਕਿ ਮੈਂ ਤਾਂ ਤੁਹਾਡੇ ਤੇ ਪਰਚਾ ਦਰਜ ਕਰਾਂਗਾ, ਮੈਂ ਤੁਹਾਡੇ ਤੇ ਮੁਕੱਦਮਾ ਬਣਾ ਕੇ ਤੁਹਾਨੂੰ ਜੇਲ੍ਹ ਵਿੱਚ ਬੰਦ ਕਰਾਂਗਾ। ਕੰਮ ਕਰਨਾ ਨਾ ਕਰਨਾ ਇਹ ਅਧਿਕਾਰੀ ਦਾ ਆਪਣਾ ਅਧਿਕਾਰ ਹੈ, ਪਰ ਮੇਰੇ ਵਰਗੇ ਐਮਐਲਏ ਦੇ ਨਾਲ ਗਿਆ ਉਸ ਅਧਿਕਾਰੀ ਵੱਲੋਂ ਅਪਮਾਨਜਨਕ ਸ਼ਬਦ ਬੋਲਣਾ ਇਹ ਸ਼ੋਭਾ ਨਹੀਂ ਦਿੰਦਾ। ਉਸ ਤੋਂ ਬਾਅਦ ਦੂਸਰੇ ਦਿਨ ਮੈਂ ਨਿੱਜੀ ਤੌਰ ਦੇ ਉੱਤੇ ਦੁਬਾਰਾ ਫਿਰ ਉਸ ਡੀਐਸਪੀ ਸੁਖਰਾਜ ਸਿੰਘ ਡੀਐਸਪੀ ਆਦਮਪੁਰ ਨੂੰ ਮਿਲਣ ਵਾਸਤੇ ਗਿਆ ਔਰ ਜਿਹੜੇ ਮੈਨੂੰ ਉਹਨਾਂ ਨੇ ਅਪਮਾਨਜਨਕ ਸ਼ਬਦ ਬੋਲੇ, ਮੈਂ ਮੀਡੀਆ ਦੇ ਸਾਹਮਣੇ ਰੱਖਣਾ ਨਹੀਂ ਚਾਹੁੰਦਾ। ਮੈਂ ਗਵਰਨਰ ਸਾਹਿਬ ਨੂੰ ਦੱਸ ਕੇ ਆਇਆ, ਮੈਂ ਚਾਹੁੰਦਾ ਕਿ ਜਿਹੜੇ ਅਜਿਹੇ ਹੰਕਾਰੀ, ਜਾਤੀਵਾਦੀ ਔਰ ਤੇ ਹੈਂਕੜਬਾਜ਼ ਅਫਸਰ ਜਿਹੜੇ ਨੇ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਮੇਰੇ ਵਰਗੇ ਚੁਣੇ ਹੋਏ ਨੁਮਾਇੰਦੇ, ਚੁਣੇ ਹੋਏ ਐਮਐਲਏ ਨੂੰ ਇੱਕ ਸਬ ਡਿਵੀਜ਼ਨ ਦਾ ਡੀਐਸਪੀ ਅਪਮਾਨਜਨਕ ਸ਼ਬਦ ਬੋਲੇਗਾ, ਨਾਲ ਗਏ ਲੋਕਾਂ ਨੂੰ ਸ਼ਬਦ ਬੋਲੇਗਾ, ਜਿਹੜੇ ਆਪਣੀਆਂ ਕੰਪਲੇਂਟਸ ਲੈ ਕੇ ਜਾਂਦੇ ਨੇ ਉਹਨਾਂ ਨੂੰ ਬਾਹਰ ਕਿਹਾ ਜਾਂਦਾ ਕਿ ਨਿਕਲ ਜਾਓ, ਧੱਕੇ ਮਾਰ ਕੇ ਬਾਹਰ ਕੱਢੋ, ਤਾਂ ਮੇਰੇ ਖਿਆਲ ਦੇ ਅੰਦਰ ਪੰਜਾਬ ਦੇ ਅੰਦਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਜਿਹੜਾ ਮੇਰਾ ਵੀ ਅਪਮਾਨ ਹੋਇਆ ਔਰ ਮੇਰੇ ਨਾਲ ਗਏ ਲੋਕਾਂ ਦਾ ਅਪਮਾਨ ਹੋਇਆ, ਉਹਦੀ ਵੀ ਮੈਂ ਗੱਲ ਜਿਹੜੀ ਸਾਰੀ ਹੈ ਉਹ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੀ ਔਰ ਪੁਲਿਸ ਕਮਿਸ਼ਨਰ ਸਾਹਿਬ ਦੀ, ਡੀਐਸਪੀ ਦੀ ਮਾਨਯੋਗ ਗਵਰਨਰ ਸਾਹਿਬ ਦੇ ਸਾਹਮਣੇ ਜਿਹੜੀ ਆ ਰੱਖੀ ਆ। ਮੈਨੂੰ ਉਮੀਦ ਹੈ ਕਿ ਗਵਰਨਰ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਕਿ ਤੁਰੰਤ ਜਿਹੜਾ ਆ ਉਹ ਮੈਂ ਪੰਜਾਬ ਦੇ ਡੀਜੀਪੀ ਦੇ ਕੋਲੋਂ ਥੋੜੇ ਸਮੇਂ ਦੇ ਅੰਦਰ ਰਿਪੋਰਟ ਲੈ ਕੇ ਤੇ ਅਗਲੀ ਕਾਰਵਾਈ ਜਿਹੜੀ ਉਹ ਅਸੀਂ ਕਰਾਂਗੇ। ਤੀਸਰਾ ਮਸਲਾ ਹੈ ਕਿ ਤੁਹਾਡੇ ਵੀ ਧਿਆਨ ਵਿੱਚ ਹੈ ਕਿ ਬਹੁਤ ਸਾਰੇ ਅਧਿਕਾਰੀ ਜਿਹੜੇ ਨੇ ਉਹ ਸ਼ਡਿਊਲਡ ਕਾਸਟ ਸਰਟੀਫਿਕੇਟ ਬਣਾ ਕੇ ਜਿਹੜੇ ਉਹ ਨੌਕਰੀਆਂ ਤੇ ਚਲੇ ਗਏ, ਜਿਹਦੇ ਮਾਮਲੇ ਤੁਹਾਡੇ ਪਿਛਲੇ ਦਿਨਾਂ ਤੋਂ ਮੀਡੀਆ ਦੇ ਰਾਹੀਂ ਵੀ ਸਾਹਮਣੇ ਆਏ ਹੋਏ ਨੇ ਔਰ ਪਿਛਲੇ ਲੰਬੇ ਸਮੇਂ ਤੋਂ ਕਾਫੀ ਦਿਨਾਂ ਦੇ ਵਿੱਚੋਂ ਮੋਹਾਲੀ ਜਿਹੜਾ ਪੁਰਾਣਾ ਡੀਸੀ ਆਫਿਸ ਆ ਉਹਦੇ ਸਾਹਮਣੇ ਲਗਾਤਾਰ ਜਿਹੜਾ ਆ ਉਹ ਧਰਨਾ ਲੱਗ ਰਿਹਾ। ਮੈਂ ਰਿਜ਼ਰਵੇਸ਼ਨ ਲੈ ਕੇ ਜਿਹੜੇ ਲੋਕ ਹੈ ਉਹ ਸਾਡਾ ਹੱਕ ਮਾਰ ਰਹੇ ਨੇ, ਜਿਹੜੇ ਵੀ ਧਿਆਨ ਵਿੱਚ ਆਏ ਨੇ ਉਹਨਾਂ ਦੀ ਗਿਣਤੀ ਦੱਸੀ ਗਈ ਹੈ, ਉਹਨਾਂ ਦੇ ਖਿਲਾਫ ਬਣਦੀ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਹ ਤਿੰਨ ਮਸਲਿਆਂ ਨੂੰ ਲੈ ਕੇ ਜਿਹੜਾ ਉਹ ਅਸੀਂ ਅੱਜ ਪੰਜਾਬ ਦੇ ਗਵਰਨਰ ਸਾਹਿਬ ਨੂੰ ਮਿਲੇ ਹਾਂ ਔਰ ਮੈਂ ਇਸ ਸੰਦਰਭ ਵਿੱਚ ਹੋਰ ਜ਼ਿਆਦਾ ਸਮਾਂ ਨਹੀਂ ਲੈਣਾ, ਇੱਕ ਮਿੰਟ 'ਚ ਆਪਣੀ ਗੱਲ ਜਿਹੜੀ ਹੈ ਉਹ ਸਮਾਪਤ ਕਰਨੀ ਹੈ ਕਿ ਪੰਜਾਬ ਸਰਕਾਰ ਇਹ ਕਹਿੰਦੀ ਸੀ ਕਿ ਹਮੇਸ਼ਾ ਦਲਿਤਾਂ ਦਾ ਸਨਮਾਨ ਕੀਤਾ ਜਾਏਗਾ, ਦਲਿਤਾਂ ਦਾ ਕਿਤੇ ਵੀ ਕੋਈ ਅਪਮਾਨ ਨਹੀਂ ਹੋਏਗਾ। ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹਨਾ ਕਿ ਤੁਸੀਂ ਤਾਂ ਦਲਿਤਾਂ ਦੇ ਸਨਮਾਨ ਦੇ ਲਈ ਇਹ ਕਿਹਾ ਸੀ ਕਿ ਅਸੀਂ ਪੰਜਾਬ ਦੇ ਅੰਦਰ ਜਦੋਂ ਸਾਡੀ ਸਰਕਾਰ ਬਣੇਗੀ ਤਾਂ ਅਸੀਂ ਪੰਜਾਬ ਦੇ ਅੰਦਰ ਡਿਪਟੀ ਮੁੱਖ ਮੰਤਰੀ ਜਿਹੜਾ ਉਹ ਸ਼ਡਿਊਲਡ ਕਾਸਟਾਂ ਦਾ ਲਾਵਾਂਗੇ, ਐਸੀ ਸਮਾਜ ਦੇ ਵਿੱਚੋਂ ਹੋਏਗਾ। ਉਹ ਅਜਿਹੀਆਂ ਗੱਲਾਂ ਜਿੱਥੇ ਸਾਡਾ ਅਪਮਾਨ ਹੋ ਰਿਹਾ, ਮੈਂ ਸਮਝਦਾ ਕਿ ਵੋਟਾਂ ਬਟੋਰ ਕੇ ਸਿਰਫ ਵੋਟਾਂ ਦੀ ਰਾਜਨੀਤੀ ਪੰਜਾਬ ਦੇ ਅੰਦਰ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਉਹਨਾਂ ਦੇ ਸੁਪਰੀਮੋ ਕੇਜਰੀਵਾਲ ਸਾਹਿਬ ਵੱਲੋਂ ਕੀਤੀ ਗਈ, ਸਨਮਾਨ ਦੀ ਕੋਈ ਗੱਲ ਨਹੀਂ ਹੋਈ। ਇਹ ਵੀ ਸਾਡਾ ਇੱਕ ਬਹੁਤ ਵੱਡਾ ਅਪਮਾਨ ਹੈ ਕਿ ਜਿਹੜਾ ਵੋਟਾਂ ਲੈ ਕੇ ਸਰਕਾਰ ਬਣਾ ਲਈ, ਅੱਜ ਡਿਪਟੀ ਮੁੱਖ ਮੰਤਰੀ ਦਲਿਤਾਂ ਦਾ ਜਿਹੜਾ ਉਹ ਕਿਉਂ ਨਹੀਂ ਬਣਾਇਆ ਜਾ ਰਿਹਾ? ਇਹ ਵੀ ਇੱਕ ਬਹੁਤ ਵੱਡਾ ਗੰਭੀਰ ਮੁੱਦਾ ਹੈ। ਸਾਡਾ ਸਰਕਾਰ ਤੇ ਦੋਸ਼ ਹੈ ਕਿ ਅਗਰ ਉਹ ਦਲਿਤਾਂ ਦੀ ਹਿਤੈਸ਼ੀ ਹੈ, ਦਲਿਤਾਂ ਦੀ ਹਮਾਇਤੀ ਹੈ, ਉਹਨਾਂ ਨੇ ਦਲਿਤਾਂ ਦੀਆਂ ਵੋਟਾਂ ਲਈਆਂ ਤੇ ਉਹਨਾਂ ਦਾ ਡਿਪਟੀ ਮੁੱਖ ਮੰਤਰੀ ਵੀ ਪੰਜਾਬ ਦੇ ਅੰਦਰ ਜ਼ਰੂਰ ਲਾਉਣਾ ਚਾਹੀਦਾ ਹੈ। ਦੂਸਰਾ ਹੈ ਕਿ ਐਸਸੀ ਕਮਿਸ਼ਨ ਦੇ ਅੰਦਰ ਪੰਜਾਬ ਸਰਕਾਰ ਵੱਲੋਂ ਮੈਂਬਰਾਂ ਦੀ ਗਿਣਤੀ ਘਟਾ ਦਿੱਤੀ ਗਈ, ਕਿਉਂਕਿ ਅੱਗੇ ਜ਼ਿਆਦਾ ਮੈਂਬਰ ਹੁੰਦੇ ਸੀ, ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਜਿਹੜਾ ਉਹ ਲੋਕਾਂ ਦੀਆਂ ਸ਼ਿਕਾਇਤਾਂ ਸੁਣਦੇ ਸੀ ਔਰ ਉਹਨਾਂ ਮਸਲਿਆਂ ਦਾ ਹੱਲ ਹੁੰਦਾ ਸੀ, ਔਰ ਮੈਂਬਰਾਂ ਦੀ ਗਿਣਤੀ ਘਟਾ ਕੇ ਤਿੰਨ ਕਰਨਾ ਇਹ ਇੱਕ ਨਿੰਦਣਯੋਗ ਗੱਲ ਹੈ। ਔਰ ਚੇਅਰਮੈਨ ਦੀ ਨਿਯੁਕਤੀ, ਐਸਸੀ ਕਮਿਸ਼ਨ ਦੇ ਚੇਅਰਮੈਨ ਦੀ ਨਿਯੁਕਤੀ ਵੀ ਨਾ ਕਰਨਾ ਜਿਹੜਾ, ਇਹ ਵੀ ਦਲਿਤ ਸਮਾਜ ਦੇ ਨਾਲ ਬਹੁਤ ਵੱਡਾ ਧੱਕਾ ਹੈ। ਸਾਡੀਆਂ ਸ਼ਿਕਾਇਤਾਂ ਨਹੀਂ ਸੁਣੀਆਂ ਜਾ ਰਹੀਆਂ, ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਇਹ ਵੀ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਉਹ ਤੁਰੰਤ ਜਿਹੜਾ ਆ ਇਹਨਾਂ ਅਹੁਦਿਆਂ ਨੂੰ ਪੂਰਾ ਕਰੇ ਔਰ ਪਹਿਲਾਂ ਜਿੰਨੇ ਮੈਂਬਰ ਸੀਗੇ ਉਹ ਬਣਾਏ ਜਾਣ। ਇਸ ਤੋਂ ਇਲਾਵਾ ਏਜੀ ਆਫਿਸ ਦੇ ਅੰਦਰ ਐਡਵੋਕੇਟ ਜਨਰਲ ਦੀਆਂ ਜਿਹੜਾ ਸਾਡਾ ਬਣਦਾ ਸ਼ਡਿਊਲਡ ਕਾਸਟਾਂ ਦਾ ਅਧਿਕਾਰ ਹੈ, ਉਹਦੇ ਅੰਦਰ ਕਿਸੇ ਇੱਕ ਵੀ ਦਲਿਤ ਲਾ ਅਫਸਰ ਦੀ ਨਿਯੁਕਤੀ ਜਿਹੜੀ ਹੈ ਉਹ ਨਹੀਂ ਕੀਤੀ ਗਈ। ਮੈਂ ਇਹਦੀ ਵੀ ਘੋਰ ਨਿੰਦਾ ਕਰਦਾ ਔਰ ਪੰਜਾਬ ਸਰਕਾਰ ਨੂੰ ਸਖਤ ਸ਼ਬਦਾਂ ਦੇ ਅੰਦਰ ਚੇਤਾਵਨੀ ਦੇਣੀ ਚਾਹੁੰਦਾ ਕਿ ਜੇ ਤੁਸੀਂ ਦਲਿਤਾਂ ਦੇ ਹਿਤੈਸ਼ੀ ਹੋ, ਜੇ ਤੁਸੀਂ ਦਲਿਤਾਂ ਦੀਆਂ ਵੋਟਾਂ ਬਟੋਰ ਕੇ ਪੰਜਾਬ ਦੇ ਅੰਦਰ ਸੱਤਾ ਤੇ ਤੁਸੀਂ ਸਰਕਾਰ ਬਣਾਈ ਹੈ, ਤਾਂ ਤੁਹਾਨੂੰ ਆਪਣੇ ਕੀਤੇ ਵਾਅਦੇ ਵੀ ਲੋਕਾਂ ਦੇ ਨਾਲ ਜਿਹੜੇ ਹੈ ਉਹ ਨਿਭਾਉਣੇ ਚਾਹੀਦੇ ਨੇ। ਸੋ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਇਹ ਮੈਂ ਸਾਰੇ ਮਸਲਿਆਂ ਦੀ ਸ਼ਿਕਾਇਤ ਜਿਹੜੀ ਹੈ, ਔਰ ਮੈਂ ਇੱਕ ਸੈਕਿੰਡ ਜੀ, ਇਹ ਮੈਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਦਿੱਤੀ ਹੈ ਔਰ ਇਹਨਾਂ ਸਾਰੇ ਮਸਲਿਆਂ ਦੀ ਸ਼ਿਕਾਇਤ ਮੈਂ ਐਸਸੀ ਕਮਿਸ਼ਨ ਜਿਹੜਾ ਨੈਸ਼ਨਲ ਕਮਿਸ਼ਨ ਹੈ ਉਹਨੂੰ ਵੀ ਸ਼ਿਕਾਇਤ ਕਰਾਂਗਾ। ਔਰ ਜਿਹੜਾ ਮੇਰੇ ਨਾਲ ਤੇ ਦੁਰਵਿਵਹਾਰ ਹੋਇਆ ਉਹਦਾ ਮੈਂ ਮੋਸ਼ਨ ਜਿਹੜਾ ਅੱਜ ਪ੍ਰਿਵਿਲੇਜ ਕਮੇਟੀ ਦੇ ਅੰਦਰ ਜਿਹੜਾ ਉਹ ਮੂਵ ਕਰਾਂਗਾ। ਉਹਨਾਂ ਅਧਿਕਾਰੀਆਂ ਨੂੰ ਕਮੇਟੀ ਦੇ ਸਾਹਮਣੇ ਪੇਸ਼ ਹੋਣਾ ਪਏਗਾ, ਉਹਨਾਂ ਕਮੇਟੀ ਦੇ ਸਾਹਮਣੇ ਬੁਲਾ ਕੇ ਪੁੱਛਿਆ ਜਾਏਗਾ ਕਿ ਅਜਿਹੇ ਚੁਣੇ ਹੋਏ ਨੁਮਾਇੰਦਿਆਂ ਦਾ ਕਿਉਂ ਅਪਮਾਨ ਹੋ ਰਿਹਾ। ਇਸ ਲਈ ਮੈਂ ਤੁਹਾਨੂੰ ਕਸ਼ਟ ਦਿੱਤਾ, ਤੁਸੀਂ ਇੱਥੇ ਆਏ ਹੋ। ਮੈਨੂੰ ਉਮੀਦ ਹੈ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਸਾਡੀਆਂ ਸਾਰੀਆਂ ਗੱਲਾਂ ਜਿਹੜੀਆਂ ਉਹ ਲੋਕਾਂ ਤੱਕ ਜਾਣਗੀਆਂ ਔਰ ਸਰਕਾਰ ਤੱਕ ਜਾਣਗੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਜਲੰਧਰ ਦਾ ਪੁਲਿਸ ਕਮਿਸ਼ਨਰ ਕੌਣ ਹੈ ਜੀ ਉਸ ਬਾਰੇ?
ਕੁਲਦੀਪ ਸਿੰਘ ਚਾਹਲ ਜਿਹੜੇ ਜਲੰਧਰ ਦੇ ਪੁਲਿਸ ਕਮਿਸ਼ਨਰ ਨੇ।
ਮੈਂ ਇਸ ਕਰਕੇ ਪੁੱਛ ਰਿਹਾ ਕਿ ਕੁਲਦੀਪ ਸਿੰਘ ਚਾਹਲ ਦੇ ਖਿਲਾਫ ਪਹਿਲਾਂ ਹੀ ਚੰਡੀਗੜ੍ਹ 'ਚ ਸੀਬੀਆਈ ਦੀ ਇਨਕੁਆਇਰੀ ਚੱਲ ਰਹੀ ਹੈ, ਮਿਸਕੰਡਕਟ ਤੇ ਉਸ ਕਰਪਸ਼ਨ ਦੇ ਚਾਰजेस ਲੱਗੇ ਹੋਏ ਨੇ। ਤੁਹਾਨੂੰ ਲੱਗਦਾ ਤੁਸੀਂ ਗਵਰਨਰ ਸਾਹਿਬ ਕੋਲ ਇੱਥੇ ਆਏ ਹੋ, ਕਿਉਂਕਿ ਗਵਰਨਰ ਸਾਹਿਬ ਵੱਲੋਂ ਉਹਨਾਂ ਨੂੰ ਹਟਾਇਆ ਗਿਆ ਸੀਗਾ, ਪਰ ਸਰਕਾਰ ਵੱਲੋਂ ਉਹਨਾਂ ਨੂੰ ਕਮਿਸ਼ਨਰ ਲਾ ਦਿੱਤਾ ਗਿਆ ਸੀ ਜਲੰਧਰ ਦਾ, ਤੇ ਕੀ ਲੱਗਦਾ ਕੋਈ ਉਸ ਤੇ ਐਕਸ਼ਨ ਹੋਏਗਾ ਫਿਰ?
ਦੇਖੋ, ਸਾਡੇ ਡਿਊਟੀ ਹੈ ਕਿ ਜੋ ਕੁਝ ਪੰਜਾਬ ਦੇ ਅੰਦਰ ਹੋ ਰਿਹਾ, ਜੋ ਕੁਝ ਪੰਜਾਬ ਦੇ ਦਲਿਤ ਗਰੀਬ ਲੋਕਾਂ ਦੇ ਨਾਲ ਹੋ ਰਿਹਾ, ਉਹਦੀ ਜਾਣਕਾਰੀ ਮਾਨਯੋਗ ਗਵਰਨਰ ਸਾਹਿਬ ਤੱਕ ਪਹੁੰਚਾਉਣਾ ਹੈ। ਔਰ ਗਵਰਨਰ ਸਾਹਿਬ ਇਹਦਾ ਐਕਸ਼ਨ ਜਿਹੜਾ ਆ ਉਹ ਕੀ ਲੈਂਦੇ ਨੇ ਇਹਦੇ ਬਾਰੇ ਤਾਂ ਉਹ ਦੱਸ ਸਕਦੇ ਆ, ਪਰ ਅਸੀਂ ਉਮੀਦ ਦੇ ਨਾਲ ਆਏ ਆ ਕਿ ਉਹ ਪੰਜਾਬ ਸਰਕਾਰ ਤੋਂ ਜ਼ਰੂਰ ਨੋਟਿਸ ਲੈ ਕੇ ਜਿਸ ਤਰੀਕੇ ਦੇ ਨਾਲ ਅੱਜ ਉਹਨਾਂ ਨੇ ਕਿਹਾ ਔਰ ਉਹਨਾਂ ਨੇ ਆਪਣੇ ਚੀਫ ਸੈਕਟਰੀ ਸਾਹਿਬ ਨੂੰ ਬੁਲਾ ਕੇ ਜਿਹੜਾ ਕਿਹਾ ਕਿ ਤੁਰੰਤ ਇਹਦੀ ਰਿਪੋਰਟ ਜਿਹੜੀ ਹੈ ਉਹ ਡੀਜੀਪੀ ਪਾਸੋਂ ਲਈ ਜਾਵੇ। ਸਾਨੂੰ ਉਮੀਦ ਹੈ ਕਿ ਉਸ ਪੁਲਿਸ ਕਮਿਸ਼ਨਰ ਦੇ ਖਿਲਾਫ ਔਰ ਡੀਐਸਪੀ ਆਦਮਪੁਰ ਦੇ ਖਿਲਾਫ ਔਰ ਹੋਰ ਜਿਹੜੀਆਂ ਸਾਡੀਆਂ ਸ਼ਿਕਾਇਤਾਂ ਨੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਹੋਏਗੀ।
ਕੋਟਲੀ ਸਾਹਿਬ, ਛੱਬੀ ਨੂੰ ਕਿਹੜਾ ਪੇਪਰ ਸੀ ਤੇ ਪ੍ਰਾਈਵੇਟ ਤੇ ਸਰਕਾਰੀ ਕਿਹੜਾ ਪੇਪਰ?
ਸੌਰੀ,
ਪੇਪਰ ਕਿਹੜਾ ਸੀ ਸਰ? ਛੱਬੀ ਨੂੰ ਪੇਪਰ ਕਿਹੜਾ ਸੀ?
ਸਿਟੀ ਕਾਲਜ ਦੇ ਅੰਦਰ ਔਰ ਸੇਂਟ ਸੋਲਜਰ ਕਾਲਜ ਦੇ ਅੰਦਰ ਲਾਅ ਦੇ ਪੇਪਰ ਸੀ।
ਲਾਅ ਦੇ ਪੇਪਰ ਸੀ, private institute.
Private institution Jalandhar ਦੇ ਅੰਦਰ ਜ਼ਿਆਦਾਤਰ ਪ੍ਰਾਈਵੇਟ ਇੰਸਟੀਟਿਊਸ਼ਨ ਨੇ, ਗਵਰਨਮੈਂਟ ਇੰਸਟੀਟਿਊਸ਼ਨ ਬਹੁਤ ਘੱਟ ਹੈ। ਔਰ ਛੱਬੀ ਤਰੀਕ ਨੂੰ ਜਿਹੜਾ ਇਨਸੀਡੈਂਟ ਹੋਇਆ, ਉਹਦੇ ਵੀ ਜਿਹੜੇ ਵਿਕਟਮ ਵਿਦਿਆਰਥੀ ਮੇਰੇ ਨਾਲ ਅੱਜ ਨਵਦੀਪ ਦਕੋਹਾ ਜੀ ਆਏ ਨੇ, ਜਿਨ੍ਹਾਂ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾਈਆਂ। ਇਹ ਹਮੇਸ਼ਾ ਸਾਡਾ ਸੰਘਰਸ਼ੀਲ ਨੌਜਵਾਨ ਜਿਹੜਾ ਆ, ਉਹ ਹਮੇਸ਼ਾ ਜਿਹੜਾ ਆ ਉਹ ਵਿਦਿਆਰਥੀਆਂ ਦੇ ਲਈ ਹਮੇਸ਼ਾ ਲੜਾਈ ਲੜਦਾ ਉਹਨਾਂ ਦੇ ਨਾਲ।
ਕੋਟਲੀ ਜੀ, ਅਮ, ਜਿਹੜਾ ਅਮਿਤ ਮਾਨ ਦੇ ਫਾਦਰ ਨੇ, ਉਹ ਵਾਲਾ ਮੁੱਦਾ ਵੀ ਤੁਸੀਂ ਚੁੱਕਿਆ, ਵੀ ਗੱਲਬਾਤ ਕੀਤੀ ਹੈ?
ਬਿਲਕੁਲ ਜੀ, ਸਾਰਿਆਂ ਦੇ ਬਾਰੇ ਅਸੀਂ ਕਿਹਾ ਕਿ ਜਿਹੜਾ ਵੀ ਸਰਕਾਰ ਉਹਨਾਂ ਦੀ ਜਾਂਚ ਕਰਾਵੇ। ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਵੀ ਕਹਿਣਾ ਚਾਹਨਾ ਕਿ ਜਿਹੜੇ ਵੀ ਸਰਕਾਰ ਨੂੰ ਜਦੋਂ ਕੋਈ ਵੀ ਨੁਮਾਇੰਦੇ ਨੂੰ ਨੌਕਰੀ ਮਿਲਦੀ ਹੈ, ਜਿਸ ਤਰੀਕੇ ਦੇ ਨਾਲ ਉਹਦੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ ਤੇ ਉਸ ਹਿਸਾਬ ਦੇ ਨਾਲ ਉਹਦੀ ਜਿਹੜੀ ਵੈਰੀਫਿਕੇਸ਼ਨ ਹੈ ਉਹ ਸਰਟੀਫਿਕੇਟਾਂ ਦੀ ਵੀ ਨਾਲ ਹੋਣੀ ਚਾਹੀਦੀ ਹੈ, ਤਾਂ ਕਿ ਕੋਈ ਅਜਿਹਾ ਸਾਡਾ ਹੱਕ ਨਾ ਮਾਰੇ, ਜਿਹਦਾ ਬਣਦਾ ਹੱਕ ਹੈ ਉਹਨੂੰ ਮਿਲੇ।
ਕੋਟਲੀ ਜੀ, ਤੁਸੀਂ ਐਸਸੀ ਕਮਿਸ਼ਨ ਵਿੱਚ ਸਦੱਸ ਘਟਾਉਣ ਦੀ ਗੱਲ ਕੀਤੀ ਹੈ। ਉਸ ਵੇਲੇ ਤੇ ਜਦੋਂ ਇਹ ਬਿੱਲ ਆਇਆ ਸੀ, ਕਾਂਗਰਸ ਨੇ ਬਾਈਕਾਟ ਕੀਤਾ ਸੀ ਤੇ ਕਾਂਗਰਸ ਵੀ ਦੋਸ਼ੀ ਹੋਈ, ਕਿਉਂਕਿ ਅਗਰ ਉਹ ਸਦਨ ਮੇਂ ਆ ਕਰਕੇ ਆਪਣਾ ਵਿਰੋਧ ਦਰਜ ਕਰਵਾਉਂਦੀ ਤਾਂ ਸ਼ਾਇਦ ਤੁਸੀਂ ਇਹ ਗੱਲ ਕਰ ਸਕਦੇ ਸੀ, ਲੇਕਿਨ ਤੁਸੀਂ ਉਸ ਦਿਨ ਬਾਈਕਾਟ ਕਰਕੇ ਗਏ ਸੀ।
ਜੀ। ਜਦੋਂ ਜਦੋਂ ਸਪੀਕਰ ਸਾਹਿਬ ਕਿਸੇ ਲੋਕ ਮੁੱਦਿਆਂ ਦੇ ਉੱਤੇ ਬੋਲਣ ਦਾ ਸਮਾਂ ਨਾ ਦੇਵੇ ਤਾਂ ਮੀਟਿੰਗ ਦੇ ਵਿੱਚੋਂ ਬਾਈਕਾਟ ਕਰਕੇ ਆਉਣਾ, ਹਾਊਸ ਦੇ ਵਿੱਚੋਂ ਬਾਈਕਾਟ ਕਰਕੇ ਆਉਣਾ ਸਾਡਾ ਨੈਤਿਕ ਅਧਿਕਾਰ ਹੈ ਔਰ ਅਸੀਂ ਉਹ ਗੱਲ ਫਿਰ ਆਪਣੀ ਮੀਡੀਆ ਨੂੰ ਰੱਖ ਸਕਦੇ ਹਾਂ। ਉਸ ਤੋਂ ਬਾਅਦ ਸ਼ਾਮ ਤੱਕ ਤਾਂ ਜਿੰਨੇ ਮਰਜ਼ੀ ਬਿੱਲ ਲੈ ਆਉਣ। ਹੁਣ ਵੀ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਆ ਰਿਹਾ, ਤੁਸੀਂ ਦੇਖਿਓ ਕਿ ਇਸ ਤਰੀਕੇ ਦੇ ਬਿੱਲ ਆਉਣੇ ਆ, ਆਪੋਜੀਸ਼ਨ ਨੂੰ ਬੋਲਣ ਤੱਕ ਦਾ ਸਮਾਂ ਨਹੀਂ ਦਿੱਤਾ ਜਾਏਗਾ। ਜੇ ਸਪੀਕਰ ਸਾਹਿਬ ਬੋਲਣ ਦਾ ਸਮਾਂ ਨਹੀਂ ਦੇਣਗੇ ਤਾਂ ਫਿਰ ਬਾਈਕਾਟ ਕਰਕੇ ਆਉਣ ਤੋਂ ਬਿਨਾਂ ਹੋਰ ਆਪੋਜੀਸ਼ਨ ਦੇ ਕੋਲ ਕੋਈ ਚਾਰਾ ਨਹੀਂ ਹੁੰਦਾ। ਇਹ ਸਰਕਾਰ ਦੀ ਨੈਤਿਕ ਜ਼ਿੰਮੇਵਾਰੀ ਹੈ। ਇਹ ਸਰਕਾਰ ਨੂੰ ਚਾਹੀਦਾ ਕਿ ਉਹ ਕਿਉਂ ਘਟਾ ਰਹੇ, ਉਹਦਾ ਰੀਜ਼ਨ ਦੱਸਿਆ ਜਾਵੇ। ਜਿਹੜੇ ਬਾਕੀ ਕਮਿਸ਼ਨ ਨੇ ਉਹਨਾਂ ਦੇ ਵਿੱਚੋਂ ਅੱਜ ਤੱਕ ਕਿਸੇ ਵੀ ਮੈਂਬਰ ਦੀ ਗਿਣਤੀ ਕਿਉਂ ਨਹੀਂ ਘਟਾਈ ਗਈ, ਸਿਰਫ ਸ਼ਡਿਊਲਡ ਕਾਸਟਾਂ ਨਾਲ ਹੀ ਕਿਉਂ ਵਿਤਕਰਾ ਹੋ ਰਿਹਾ? ਇਹ ਇੱਕ ਗੰਭੀਰ ਮੁੱਦਾ।
ਕੋਟਲੀ ਜੀ, ਤੁਸੀਂ ਕਿਹਾ ਐਸਸੀ ਕਮਿਸ਼ਨ ਨੂੰ ਲੈਟਰ ਲਿਖ ਰਹੇ ਹੋ, ਕਿਹਦੇ ਕਿਹਦੇ ਖਿਲਾਫ ਲਿਖ ਰਹੇ ਹੋ, ਜ਼ਰੂਰ ਦੱਸੋਗੇ?
ਬਿਲਕੁਲ ਜੀ, ਸਰਦਾਰ ਆਪਣੇ ਜਲੰਧਰ ਦੇ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਦੇ ਖਿਲਾਫ ਔਰ ਡੀਐਸਪੀ ਆਦਮਪੁਰ ਸੁਖ ਸੁਖਨਾਥ ਸਿੰਘ, ਉਹਨਾਂ ਦੇ ਖਿਲਾਫ ਜਿਹੜੇ ਆ ਉਹ ਪੱਤਰ ਜਿਹੜਾ ਆ ਉਹਨਾਂ ਨੂੰ ਭੇਜ ਦਿੱਤਾ ਗਿਆ।
ਇੱਕ ਸਰ, ਅੱਜ ਕੀ ਕਹਿੰਦੇ ਉਹ ਵੀ ਸੀਗਾ ਇਸ਼ੂ, ਕਟਾਰੂ ਚੱਕ ਮਾਮਲੇ में जिसने ਕੰਪਲੇਂਟ ਕੀਤੀ ਸੀ, ਉਹਨੇ ਆਪਣੀ ਕੰਪਲੇਂਟ ਵਾਪਸ ਲੈ ਲਈ।
ਇਹ ਤਾਂ ਦੇਖੋ ਜੀ, ਜਿਹੜਾ ਕੰਪਲੇਂਟ ਕਰਨ ਵਾਲਾ ਇਹ ਉਹ ਦੱਸ ਸਕਦਾ ਕਿ ਉਹਨੇ ਕੰਪਲੇਂਟ ਕਿਉਂ ਵਾਪਸ ਲਈ ਹੈ। ਉਹ ਉਹ ਸਰਕਾਰ ਦਾ ਦਬਾਅ ਆ, ਉਹ ਤਾਂ ਇੰਨੇ ਦਿਨਾਂ ਤੋਂ ਵਿਅਕਤੀ ਲੱਭ ਹੀ ਨਹੀਂ ਰਿਹਾ ਕਿ ਕਿੱਥੇ ਆ ਕਿੱਥੇ ਨਹੀਂ ਹੈ। ਕੀ ਪੁਲਿਸ ਸੈੱਟ ਦੇ ਸਾਹਮਣੇ ਪੇਸ਼ ਹੋਣ ਦੇ ਲਈ ਕੋਈ ਸਮਾਂ ਸੀਮਾ ਦਿੱਤਾ ਗਿਆ? ਨਹੀਂ ਤਾਂ ਜਨਤਕ ਤੌਰ ਦੇ ਉੱਤੇ ਹਰ ਕਾਰਵਾਈ ਦੇ ਲਈ ਕਿਹਾ ਜਾਂਦਾ ਕਿ ਇੰਨੀ ਤਰੀਕ ਨੂੰ ਫਲਾਨਾ ਪੇਸ਼ ਹੋਵੇ। ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਸੱਦਿਆ ਹੋਇਆ, ਤਰੀਕ ਦਿੱਤੀ ਗਈ ਆ, ਕਦੋਂ ਪੇਸ਼ ਕਰਵਾਇਆ, ਕਿੱਥੇ ਪੇਸ਼ ਕਰਵਾਇਆ, ਕੀ ਗੱਲ ਹੋਈ, ਇਹਦੇ ਬਾਰੇ ਤਾਂ ਫਿਰ ਗੰਭੀਰ ਮੁੱਦਾ ਹੈ। ਤਾਂ ਹੁਣ ਪੰਜਾਬ ਦੀ ਵਿਧਾਨ ਸਭਾ 'ਚ ਗੱਲ ਕੀਤੀ ਜਾਏਗੀ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।